ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਸ਼ਹਿਰ ਜੈਤੋ ਦੇ ਵਿੱਚ। ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਦੋਸਤੋ ਇਹ ਸ਼ਹਿਰ ਆ ਤੇ ਤਹਿਸੀਲ ਦੋਸਤੋ ਜੈਤੋ ਹੀ ਪੈ ਜਾਂਦੀ ਆ ਇਸ ਸ਼ਹਿਰ ਨੂੰ। ਤੇ ਬਾਈ ਦਾ ਦੋਸਤੋ ਵਪਾਰ ਦਾ ਹੀ ਕੰਮ ਆ। ਰੂਟੀਨ ਦੇ ਵਿੱਚ ਬਾਈਆਂ ਦਾ ਪਸ਼ੂ ਆਉਂਦੇ ਆ ਆਪਣੇ ਕੋਲੇ ਆਪਾਂ, ਪਰ ਵੀਡੀਓ ਜਿਹੜੀ ਆ ਪਹਿਲੀ ਵਾਰੀ ਬਣਾ ਰਹੇ ਆ ਬਾਈ ਦੇ ਘਰੋਂ। ਤੇ ਅੱਜ ਦੋਸਤੋ ਤਿੰਨ ਨਗ ਆ ਬਾਈ ਕੋਲੇ। ਇੱਕ ਤਾਂ ਜਰਸੀ ਆ ਦੋਸਤੋ, ਇੱਕ ਸਾਹੀਵਾਲ ਕ੍ਰਾਸ ਤੇ ਇੱਕ ਦੋਸਤੋ ਤਾਜੀ ਆ HF ਵੈੜ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈ ਦਾ ਦੋਸਤੋ ਘਰ ਆ ਜਿਹੜਾ ਜੈਤੋ ਤੋਂ ਜਿਹੜਾ ਬਾਜਾ ਰੋਡ ਆ, ਉਹਦੇ ਉੱਤੇ ਹੀ ਘਰ ਆ ਦੋਸਤੋ, ਬੋਰਡ ਲੱਗਿਆ ਹੋਇਆ ਸਾਹਮਣੇ। ਤੇ ਆਪਾਂ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਇੱਕ ਵਾਰੀ ਨਾਂ ਦੱਸਿਓ ਭਰਾ।
ਤੇ ਨਾਮ ਜਗਦੀਪ ਸਿੰਘ ਆ ਜੀ, ਪਿੰਡ ਜੈਤੋ ਜੀ।
ਪਿੰਡ ਜੈਤੋ। ਇਹ ਪਿੰਡ ਪੈ ਜਾਂਦਾ?
ਕੋਠੇ ਪੈ ਜਾਂਦੇ ਜੀ।
ਕੋਠੇ, ਠੀਕ ਆ। ਸ਼ਹਿਰ ਤੋਂ ਬਾਹਰ ਨਿਕਲਦੇ ਸਾਰ ਹੀ ਆ।
ਹਾਂਜੀ, ਹਾਂਜੀ, ਬਾਜਾਖਾਨਾ ਰੋਡ ਤੇ ਘਰ ਹੈ।
ਠੀਕ ਆ। ਤੇ ਬਾਈ ਆਪਣਾ ਨੰਬਰ ਵੀ ਦੱਸਿਓ।
ਆਪਣਾ ਨੰਬਰ 9781815150 ਜੀ।
ਦੁਬਾਰੇ ਫੇਰ ਬੋਲ।
9781815150 ਜੀ।
ਠੀਕ ਆ। ਉਹ ਵਪਾਰ ਦਾ ਹੀ ਕੰਮ ਆ ਬਾਈ, ਹੈਂ? ਤੇ ਤਕਰੀਬਨ ਹੀ ਪਸ਼ੂ ਆਉਂਦੇ ਜਾਂਦੇ?
ਹਾਂਜੀ, ਹਾਂਜੀ।
ਜ਼ਿਆਦਾ ਫਿਰ ਕਿਹੜੀ ਨਸਲ ਤੇ ਕੰਮ ਕਰਦੇ ਜ਼ਿਆਦਾ ਜਰਸੀ ਆਉਂਦੀ ਆ।
ਜ਼ਿਆਦਾ ਆਪਣੇ ਕੋਲ ਜਰਸੀ ਆਉਂਦੀ ਜੀ।
ਠੀਕ ਆ। ਤੇ ਅੱਜ ਬਾਈ ਜਰਸੀ ਜਿਹੜੀ ਇੱਕ ਨੰਬਰ ਖੜੀ ਆ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿੰਨਵਾਂ ਸੂਆ ਸੂੰਦੀ ਹੈ ਤੇ ਕਿੰਨੇ ਦਿਨ ਲੈਂਦੀ ਹੈ?
ਦੂਜਾ ਸੂਆ ਸੂਣ ਵਾਲੀ ਜਰਸੀ ਵੈੜ ਜੀ, ਪੰਜਾਬ ਵਾਲੀ।
ਠੀਕ ਆ ਬਾਈ।
ਲੋਕਲ ਲਈ ਆ ਜੀ ਆਪਾਂ।
ਲੋਕਲ ਹੀ ਲਈ ਆ।
ਹਾਂਜੀ, ਅਜੇ ਇੱਕ ਹਫ਼ਤਾ ਸੂਣ ਚ ਬਾਕੀ ਹੈ।
ਇੱਕ ਹਫ਼ਤਾ ਹਜੇ ਸੂਣ ਚ ਬਾਕੀ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਹੈ। ਕਿੰਨਾ ਕੁ ਦੁੱਧ ਪਾ ਦੂਗੀ ਬਈ ਐਤਕੀਂ ਜੱਜਮੈਂਟ?
ਇਹ 18 ਲੀਟਰ ਪਾਊਗੀ ਜੀ ਪੱਕਾ।
18 ਲੀਟਰ ਪਾ ਦੂਗੀ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਜਰਸੀ ਆ ਦੋਸਤੋ, ਪੰਜਾਬ ਵਾਲੀ। ਤੇ ਬਾਕੀ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦੇਣਾ, ਤੋਰ ਕੇ ਪਹਿਲਾਂ ਵਿਖਾ ਦਈਏ ਸੱਜਣੋ। ਬਾਕੀ ਰਾਜੀ ਪਲੀ ਵੀ ਦੋਸਤੋ ਚੰਗੀ ਆ, ਵੇਖ ਸਕਦੇ ਆ। ਸੋਹਣੀ ਦੋਸਤੋ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ, ਕੋਈ ਛੋਟਾ ਨਹੀਂ ਕੱਦ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਬੋਦੀ ਵਾਲੀ ਵਹਿੜ ਆ, ਕੰਨ ਬਿਲਕੁਲ ਨਿੱਕਾ ਦੋਸਤੋ, ਦੇਖ ਸਕਦੇ। ਥਣਾਂ ਹਵਾਨਿਆਂ ਦੀ ਦੋਸਤੋ ਸਾਫ਼ ਆ। ਬਾਕੀ ਨੇੜੇ ਹੋ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਬਾਈ ਦੱਸਦਾ ਸੀਲ ਠੰਡੀ ਬਹੁਤ ਆ। ਲਓ ਵੀ ਸੱਜਣੋ, ਹਵਾਨੇ ਕੰਨੀ ਨਿਗਾਹ ਮਾਰ ਲਓ। ਹਜੇ ਹਵਾਨੇ ਦੇ ਵਿੱਚ ਦੋਸਤੋ ਢਿੱਲ ਬਹੁਤ ਪਈ ਆ, ਹਵਾਨੇ ਉੱਤੇ ਨਾੜਾ ਹੀ ਵੇਖ ਸਕਦੇ ਆ। ਬਾਕੀ ਸੀਲ ਠੰਡੀ ਦੋਸਤੋ ਬਹੁਤ ਆ, ਵੇਖ ਸਕਦੇ ਆ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਮਗਰਲੇ ਪਾਸੇ ਵੀ ਢਿੱਲ ਵੇਖ ਸਕਦੇ ਆ ਦੋਸਤੋ। ਤਕਰੀਬਨ ਇੱਕ ਹਫ਼ਤਾ ਇਹਨੇ ਲੈ ਜਾਣਾ, ਇੰਨੀ ਢਿੱਲੀ ਪਈ ਆ ਸੱਜਣੋ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਲਾ ਲੈਣੀ ਆ। ਸੋਹਣਾ ਹਵਾਨਾ ਤਿਆਰ ਕੀਤਾ। ਮੁੱਲ ਆ ਜਿਹੜਾ ਆਪਾਂ ਬਾਈ ਤੋਂ ਇਹਦਾ ਪੁੱਛ ਲੈਂਦੇ ਆ, ਕੀ ਮੁੱਲ ਰੱਖਾਂਗੇ ਬਾਈ?
ਇਹਦਾ ਬਾਈ 64,000 ਰੁਪਈਆ ਮੁੱਲ ਆ ਜੀ।
64,000 ਮੁੱਲ ਆ। ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਹੋ ਜੂਗਾ।
ਲਓ ਵੀ ਸੱਜਣੋ, 64,000 ਮੁੱਲ ਕੀਤਾ ਬਾਈ ਨੇ, ਮਾਣ ਤਾਨ ਜਿਹੜਾ ਇਹਦੇ ਵਿੱਚੋਂ ਹੋ ਜਾਣਾ। ਇਸ ਤੋਂ ਅੱਗੇ ਦੋਸਤੋ ਸਾਹੀਵਾਲ ਕ੍ਰਾਸ ਆ, ਉਹਦੇ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ, ਕੀ ਡਿਟੇਲ ਆ ਬਾਈ। ਹਾਂਜੀ ਬਾਈ ਜੀ, ਇਹਦੇ ਬਾਰੇ ਸਾਹੀਵਾਲ ਬਾਰੇ ਦੱਸੋ ਜੀ।
ਇਹਨੇ ਬਾਈ ਜੀ ਤੀਜਾ ਸੂਆ ਸੂਣਾ, ਦੂਜੇ ਸੂਏ 17 ਲੀਟਰ ਦੁੱਧ ਪਾਇਆ ਜੀ ਇਹਨੇ।
ਦੂਜੇ ਸੂਏ 17 ਲੀਟਰ ਦੁੱਧ ਪਾਇਆ। ਹੁਣ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਜੇ 5-7 ਦਿਨ ਬਾਕੀ ਹੈ ਬਾਈ ਇਹਦੇ ਵੀ।
ਹਜੇ 5-7 ਦਿਨ ਇਹਦੇ ਵੀ ਬਾਕੀ ਆ।
ਠੰਡੀ ਠੁੰਡੀ ਪੂਰੀ ਹੈ ਜੀ।
ਲਓ ਵੀ ਸੱਜਣੋ, ਬਾਈ ਆਂਦਾ ਠੰਡੀ ਪੂਰੀ ਆ, ਵੇਖ ਸਕਦੇ ਆ।
ਨਹੀਂ, ਸਾਹੀਵਾਲ ਗਾਂ ਗਰਮ ਹੁੰਦੀ ਹੈ ਜੀ ਮੱਝ ਦੀ।
ਸਾਹੀਵਾਲ ਬਾਈ ਆਂਦਾ ਗਾਂ ਤਕਰੀਬਨ ਹੀ ਆਮ ਹੀ ਵੇਖੀ ਦੀਆਂ ਗਰਮ ਹੁੰਦੀਆਂ ਤੇ, ਪਰ ਬਾਈ ਹੱਥ ਮਾਰ ਰਿਹਾ ਤੇ ਠੰਡੀ ਸੀਲ ਆ ਦੋਸਤੋ, ਵੇਖ ਸਕਦੇ ਆ। ਬਾਕੀ ਥਣ ਹਵਾਨਾ ਵੀ ਸਾਫ ਸੁਥਰਾ ਦੋਸਤੋ, ਮੋਟਾ ਮੋਟਾ ਥਣ ਲੱਗਿਆ ਤੇ ਬਾਕੀ ਇੱਕ ਹਫਤਾ ਲੈਂਦੀ ਹੈ ਤਾਂ ਦੋਸਤੋ ਹਵਾਨਾ ਇਹਨੇ ਵੀ ਸੋਹਣਾ ਬਣਾ ਜਾਣਾ।
ਬਹੁਤ ਸੋਹਣਾ ਬਣਾਇਆ।
ਮਗਰਲੇ ਪਾਸੋਂ ਢਿੱਲ ਵੇਖ ਸਕਦੇ ਆ ਦੋਸਤੋ,
10 ਮਿੰਟ ਜੀ।
ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਬਾਕੀ ਮੂੰਹ ਮੱਥਾ ਜਿਹੜਾ ਤੁਹਾਨੂੰ ਵਿਖਾ ਦਿੰਨੇ ਆ, ਕ੍ਰੋਸ ਅੰਗ ਦੇ ਵਿੱਚ ਆ, ਸੋਹਣਾ ਦੁੱਧ ਪਿਆ ਦੂ ਦੋਸਤੋ ਗਰਮੀ ਦੇ ਵਿੱਚ। ਇਦੂ ਅੱਗੇ ਇਹੀ ਕ੍ਰੋਸ ਬਰੀਡ ਚੱਲਣੀ ਆ ਦੋਸਤੋ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਜਿਹੜੇ ਹਿਸਾਬ ਨਾਲ ਦੋਸਤੋ ਹਵਾਨੇ ਦੇ ਵਿੱਚ ਢਿੱਲ ਪਈ ਆ, ਇੱਕ ਹਫਤਾ ਆਰਾਮ ਨਾਲ ਲੈ ਜੂਗੀ। ਬਾਕੀ ਬਾਈ ਦੱਸਦਾ 17 ਲੀਟਰ ਦੁੱਧ ਪਾਇਆ ਦੂਜੇ ਸੂਏ ਤੇ ਐਤਕੀ ਦੋਸਤੋ ਜੱਜਮੈਂਟ ਤੁਸੀਂ ਲਾ ਲੈਣੀ ਆ। ਇਹਦਾ ਕੀ ਮੁੱਲ ਰੱਖਾਂਗੇ ਬਾਈ?
ਇਹ ਤਾਂ ਬਾਈ 53,000 ਰੁਪਏ ਮੁੱਲ।
ਇਹਦਾ 53,000, ਮਾਣ ਤਾਨ ਇਹ ਚੋਂ ਵੀ ਹੋ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬਾਈ ਆਂਦਾ ਇਹ ਮਾਣ ਤਾਨ ਇਹ ਚੋਂ ਵੀ ਹੋ ਜੂ। ਇਹਦਾ ਰੇਟ ਆ ਜਿਹੜਾ 53,000। ਜਿੰਨੇ ਹੀ ਤੁਹਾਨੂੰ ਦੋਸਤੋ ਜਚੇ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦਣਾ, ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਨੰਬਰ ਆ ਜਿਹੜਾ ਬਾਈ ਦਾ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਇੱਕ HF ਵੈੜ ਆ ਤਾਜੀ ਸੂਈ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਹਾਂਜੀ ਬਾਈ, HF ਬਾਰੇ ਦੱਸੋ, ਇਹ ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਦਿਨ ਹੋ ਗਏ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ, ਰਾਤ ਸੂਈ ਆ।
ਹਾਂਜੀ, ਇਹ ਰਾਤ ਹੀ ਸੂਈ ਹੈ ਜੀ ਇਹ। ਕੱਚੀ ਸੂਈ ਸੀਗੀ, ਕੱਲ੍ਹ ਹੀ ਆਈ ਸੀ ਆਪਣੇ ਕੋਲੇ।
ਅੱਛਾ
ਤੇ ਸੀਗਾ ਸੁਬਾਹ ਸਾਰੀ ਤੇ ਖਾਲੀ ਵੀ ਨਹੀਂ ਕੀਤੀ, 3 ਕਿਲੋ ਬੋਲਾ ਕੱਢ ਕੇ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਅੰਦਾਜ਼ਾ ਆ?
ਤੇ ਬਾਈ ਖਾ ਪੀ ਕੇ 12 ਤੋਂ 14 ਲੀਟਰ ਦੁੱਧ ਪਾ ਦੂਗੀ। ਕੱਦ ਵਾਲੀ ਵਹਿੜ ਆ, ਸਾਫ ਸੁਥਰੀ ਬਹੁਤ ਹੈ, ਚਵਾਈ ਠੰਡੀ ਸੀ ਪੂਰੀ।
ਲਓ ਵੀ ਸੱਜਣੋ, ਬਾਈਆਂ ਦਾ ਸਾਫ ਸੁਥਰੀ ਵਹਿੜ ਆ ਦੋਸਤੋ, 14, 13 14 ਕਿਲੋ ਦੁੱਧ ਪਾ ਦੂਗੀ ਦੋਸਤੋ। ਹਵਾਨਾ ਵੇਖ ਸਕਦੇ ਆ, ਸੋਹਣਾ ਦੋਸਤੋ, ਗੁੰਦਮਾ ਜਿਹਾ ਹਵਾਨਾ, ਦਰਮਿਆਨੇ ਜੇ ਦੋਸਤੋ ਸਰੀਰ ਦੇ ਵਿੱਚ ਆ, ਨਾ ਕੋਈ ਬਾਹਲੇ ਵਜਨ ਵਾਲੀ ਹੈ ਤੇ ਨਾ ਬਾਹਲੀ ਹੌਲੀ ਹੈ ਦੋਸਤੋ। ਜੇ ਕੋਈ ਵੀਰ ਚੰਗੀ ਸਾਂਭਦਾ ਸੋਹਣਾ ਦੁੱਧ ਪਿਆਜੂ ਦੋਸਤੋ। ਬੱਚੇ ਦਾ ਕਰਦੀ ਹੈ ਥੋੜਾ ਜਿਹਾ, ਬੱਚਾ ਵੀ ਪੂਰਾ ਨਰੋਆ ਦੋਸਤੋ, ਵੇਖ ਸਕਦੇ ਆ, ਵੱਛਾ ਦਿੱਤਾ ਬਲੈਕ ਰੰਗ ਦੇ ਵਿੱਚ। ਹਵਾਨਾ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਹਵਾਨੇ ਦੇ ਉੱਤੇ ਨਾੜਾ ਵੇਖ ਸਕਦੇ ਆ, ਉੱਭਰੀਆਂ ਹੋਈਆਂ ਦਿਸਣਗੀਆਂ। ਥਣਾਂ ਦਾ ਸਾਈਜ਼ ਦੋਸਤੋ ਸੋਹਣਾ, ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ, ਦੋਵੇਂ ਪਾਸੇ ਤੁਹਾਨੂੰ ਵਿਖਾ ਦਿੰਨੇ ਆ। ਫਿੱਕੀ ਜ਼ਰੂਰ ਆ ਦੋਸਤੋ ਥੋੜੀ ਜੀ, ਕਈ ਵਾਰੀ ਉਹ ਜੇ ਘਰੋਂ ਪਸ਼ੂ ਆਇਆ ਹੁੰਦਾ।
ਵੇਖ ਸਕਦੇ ਆ ਦੋਸਤੋ, ਸੇਮ ਸਾਈਜ਼ ਆ। ਨਾੜਾਂ ਇਧਰਲੇ ਪਾਸੇ ਵੀ ਦੋਸਤੋ ਵੇਖ ਸਕਦੇ ਆ। ਬਾਕੀ ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਕੱਦ ਕਾਠ ਵੀ ਸੋਹਣਾ ਦੋਸਤੋ, ਵੇਖ ਸਕਦੇ ਆ। ਇਹ ਵੀ ਥੋੜੇ ਜਿਹੇ ਕ੍ਰਾਸ ਅੰਗ ਦੇ ਵਿੱਚ ਆ। ਇਹਦਾ ਕੀ ਰੇਟ ਰੱਖਾਂਗੇ ਬਾਈ?
ਇਹਦਾ ਵੀਰੇ 55,000 ਮੁੱਲ ਆ।
ਇਹਦਾ 55,000। ਕਿੱਥੋਂ ਤਾਈਂ ਦੇ ਦਿਆਂਗੇ ਬਾਈ ਇਹ?
ਇਹ ਬਸ ਮਾਣ ਤਾਨ ਕਰ ਦਿਆਂਗੇ ਜੀ, ਪੂਰੇ 50 ਦੀ ਦੇਵਾਂਗੇ ਜੀ।
ਪੂਰੇ 50 ਦੀ ਦੇ ਦਾਂਗੇ। ਲਓ ਵੀ ਸੱਜਣੋ, ਬਾਈਆਂ ਦਾ ਇਹ ਮਾਨ ਤਾਨ ਕਰਕੇ 50,000 ਦੀ ਦੇ ਦਿਆਂਗੇ।
ਜੇਰ ਸੂੰਦੀ ਦੀ ਆਪਣੇ ਕੋਲ ਵੀਡੀਓ ਹੈਗੀ, ਜੇਰ ਪੈਂਦੀ ਦੀ ਵੀਡੀਓ ਹੈਗੀ ਆਪਣੇ ਕੋਲ।
ਬਾਕੀ ਠੀਕ ਆ। ਲਓ ਵੀ ਸੱਜਣੋ, ਬਾਈ ਕੋਲੇ ਜੇਰ ਪੈਂਦੀ ਦੀ ਵੀਡੀਓ ਹੈਗੀ ਆ, ਸੂੰਦੀ ਦੀ ਵੀਡੀਓ ਹੈਗੀ ਆ। ਜਿਸ ਕਿਸੇ ਵੀਰ ਨੇ ਵੇਖਣੀ ਹੈ ਤਾਂ ਆਪਦੇ WhatsApp ਰਾਹੀਂ ਮੰਗਾ ਸਕਦਾ ਵੀਡੀਓ। ਤੇ ਬਾਕੀ ਦੋਸਤੋ ਤੁਸੀਂ ਤਸੱਲੀ ਇੱਥੇ ਆ ਕੇ ਕਰ ਲਓ ਜੀ, ਨਾਲੇ ਚੋ ਸਕਦੇ ਆ। ਤੇ ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਤਿੰਨ ਨਗ ਸੀ ਬਾਈ ਕੋਲੇ ਵਿਕਾਊ, ਤੇ ਬਾਈ ਦਾ ਵਪਾਰ ਦਾ ਹੀ ਕੰਮ ਆ ਦੋਸਤੋ।